ਸਾਡੇ ਤਰਨਤਾਰਨ ਦੀ ਸੀਆਈਏ ਸਟਾਫ ਦੀ ਟੀਮ ਐਸਪੀ ਡੀ ਡੀਐਸਪੀ ਡੀ ਤੇ ਇਹਨਾਂ ਦੀ ਟੀਮ ਨੇ ਅ ਸਬਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਨੰਨੇ ਕੰਮ ਕੀਤਾ ਹੈ ਜਿਸ ਦੇ ਵਿੱਚ ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ 6 ਬਰਾਮਦ ਕੀਤੇ ਹਨ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ ਉਹਨਾਂ ਨੂੰ ਫੜਿਆ ਗਿਆ ਸੋ ਇਸ ਦੇ ਵਿੱਚ ਜਿਹੜੇ ਚਾਰਜ ਵਿਅਕਤੀ ਫੜੇ ਗਏ ਹਨ ਉਹਨਾਂ ਦੇ ਨਾਮ ਹੈਗੇ ਜੋਗਨਪ੍ਰੀਤ ਸਿੰਘ ਜਿਹੜਾ ਕਿ ਜੀਮਾਖਨਾ ਆਪਣੇ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਜਾਇਜ਼ ਵੈਪਨ ਜਿਹੜਾ ਹੈ ਬਰਾਮਦ ਕੀਤਾ ਉਸ ਤੋਂ ਬਾਅਦ ਅੱਗੇ ਇਹਦੀ ਪੁਸ਼ਗਿਸ਼ ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ ਜੋ ਵੀ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ ਨਜਾਇਜ਼ ਜਿਹੜੇ ਵੈਪਨ ਹੈ ਬਰਾਮਦ ਕੀਤੇ ਗਏ ਉਸ ਤੋਂ ਬਾਅਦ ਇਹਦੀ ਪੁਸ਼ਗਿਸ਼ ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ ਜਿਹੜੇ ਕਿ ਬਾਹਰ ਦੇ ਮੇਡ ਹੈਗੇ ਆਕਸੀਜਨ ਤੇ ਯੂਐਸ ਮੇਡ ਵੈਪਨਸ ਹੈਗੇ ਉਹ ਬਰਾਮਦ ਕੀਤੇ ਗਏ ਉਸ ਦੇ ਬਾਅਦ ਇਹਦੀ ਪੁਸ਼ਗੀਸ਼ ਤੇ ਗਾਂ ਜਿਹੜਾ ਅਮਰਿਤਪਾਲ ਸਿੰਘ ਹੈਗਾ ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ ਉਹਨੂੰ ਫੜਿਆ ਗਿਆ ਉਹਦੇ ਕੋਲੋਂ ਵੀ ਜਿਹੜੇ ਹੈਗੇ ਦੇਸੀ ਪਿਸਤਲ ਬਰਾਮਦ ਕੀਤੇ ਗਏ ਇਹਨਾਂ ਕੋਲੋਂ ਜਿਹੜੇ ਹੈਗੇ ਪਿਸਤਲ ਤੇ ਲਾਈਵ ਰਾਉਂਡਸ ਜਗਰ 9mm ਕੋ ਵੀ ਨਾਲ ਮਿਲੇ ਹੈਗੇ ਸੋ ਇਹਦੇ ਵਿੱਚ ਦੋ ਵਿਅਕਤੀ ਜਿਹੜੇ ਹੈਗੇ ਪਹਿਲਾਂ ਵੀ ਇਹਨਾਂ ਦੇ ਕ੍ਰਿਮੀਨਲ ਟਾਈਪ ਦਾ ਕੈਰੇਕਟਰ ਹੈਗਾ ਸੁਖਦੇਵ ਸਿੰਘ ਜੋ ਇਹਦੇ ਖਿਲਾਫ ਪਹਿਲਾਂ ਵੀ ਪੰਜ ਮੁਕਦਮੇ ਦਰਜ ਹੈਗੇ ਜਿਸ ਦੇ ਵਿੱਚ 307 ਦਾ ਮੁਕਦਮਾ ਅਸਲਾ ਹੈਕ ਦੇ ਤਿੰਨ ਮੁਕਦਮੇ ਜੁੜੇ ਹੈਗੇ ਜੋਬਨਪ੍ਰੀਤ ਸਿੰਘ ਦੇ ਖਿਲਾਫ ਵੀ ਤਿੰਨ ਮੁਕਦਮੇ ਦਰਜ ਹੈਗੇ ਜਿਦੇ ਵਿੱਚ ਐਨਡੀਪੀਐਸ ਐਕਟ ਦਾ ਮੁਕਦਮਾ ਔਰ ਦੋ ਮੁਕਦਮੇ 307 ਯਾਨੀ ਅਟੈਂਪਟ ਟੂ ਮਰਡਰ ਦਾ ਹੈਗੇ ਇਹ ਜਿਹੜੇ ਵੈਪਨ ਹੈਗੇ ਕਿੱਥੋਂ ਲੈ ਕੇ ਆਏ ਆ ਜਿਹੜੇ ਇੰਪੋਰਟਡ ਵੈਪਨਸ ਹੈਗੇ ਉਹ ਕਿਹਦੇ ਨਾਲ ਸੰਬੰਧਿਤ ਹੈਗੇ ਗਾਂ ਕਿੱਥੇ ਯੂਜ਼ ਹੋਣੇ ਸੀਗੇ ਇਹ ਪੁਸ਼ਕਿਸ਼ ਦੇ ਦੌਰਾਨ ਗੱਲ ਸਾਹਮਣੇ ਆਏਗੀ ਸਾਡੇ ਤਰਨਤਾਰਨ ਦੀ ਸੀਆਈਏ ਸਟਾਫ ਦੀ ਟੀਮ ਐਸਪੀ ਡੀ ਡੀਐਸਪੀ ਡੀ ਤੇ ਇਹਨਾਂ ਦੀ ਟੀਮ ਨੇ ਅ ਸਬਡਿਵੀਜ਼ਨ ਪੱਟੀ ਦੀ ਟੀਮ ਦੇ ਨਾਲ ਮਿਲ ਕੇ ਕਾਫੀ ਅੱਛਾ ਨਾਨੇ ਕੰਮ ਕੀਤਾ ਹੈ ਜਿਸ ਦੇ ਵਿੱਚ ਜਿਹੜੇ ਬਾਹਰਲੇ ਹਥਿਆਰ ਅਤੇ ਦੇਸੀ ਜਿਹੜੇ ਹਥਿਆਰ ਹੈਗੇ 6 ਬਰਾਮਦ ਕੀਤੇ ਹਨ ਤੇ ਇਸ ਗੈਂਗ ਦੇ ਜਿਹੜੇ ਚਾਰ ਵਿਅਕਤੀ ਹੈਗੇ ਉਹਨਾਂ ਨੂੰ ਫੜਿਆ ਗਿਆ ਸੋ ਇਸ ਦੇ ਵਿੱਚ ਜਿਹੜੇ ਚਾਰਜ ਵਿਅਕਤੀ ਫੜੇ ਗਏ ਹਨ ਉਹਨਾਂ ਦੇ ਨਾਮ ਹੈਗੇ ਜੋਬਨਪ੍ਰੀਤ ਸਿੰਘ ਜਿਹੜਾ ਕਿ ਜੀਮਾ ਕਲਾ ਆਪਣੇ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਸ ਵਿਅਕਤੀ ਤੋਂ ਪਹਿਲਾਂ ਇਹਨਾਂ ਨੇ ਨਜਾਇਜ਼ ਵੈਪਨ ਜਿਹੜਾ ਬਰਾਮਦ ਕੀਤਾ ਉਸ ਤੋਂ ਬਾਅਦ ਅੱਗੇ ਇਹਦੀ ਪੁਸ਼ਗਿਸ਼ਤੇ ਫਿਰ ਸੁਖਦੇਵ ਸਿੰਘ ਨਾਮਜ਼ਦ ਕੀਤਾ ਗਿਆ ਜੋ ਵੀ ਸਦਰਪੱਟੀ ਦਾ ਰਹਿਣ ਵਾਲਾ ਹੈਗਾ ਇਹਦੇ ਕੋਲੋਂ ਵੀ ਇੱਕ ਦੇਸੀ ਵੈਪਨ ਨਜਾਇਜ਼ ਜਿਹੜੇ ਵੈਪਨ ਹੈ ਬਰਾਮਦ ਕੀਤੇ ਗਏ ਉਸ ਤੋਂ ਬਾਅਦ ਇਹਦੀ ਪੁਸ਼ਗਿਸ਼ਤੇ ਅੱਗੇ ਧਰਮਵੀਰ ਸਿੰਘ ਨੂੰ ਜਿਹੜਾ ਹੈਗਾ ਉਹ ਨਾਮਜ਼ਦ ਕਰਕੇ ਗ੍ਰਿਫਤਾਰ ਕੀਤਾ ਗਿਆ ਉਹਦੇ ਕੋਲੋਂ ਜਿਹੜੇ ਇਹ ਗਲੌਕ ਵੈਪਨ ਹੈਗੇ ਜਿਹੜੇ ਕਿ ਬਾਹਰ ਦੇ ਮੇਡ ਹੈਗੇ ਆਕਸੀਜਨ ਤੇ ਯੂਐਸ ਮੇਡ ਵੈਪਨਸ ਹੈਗੇ ਉਹ ਬਰਾਮਦ ਕੀਤੇ ਗਏ ਉਸ ਦੇ ਬਾਅਦ ਇਹਦੀ ਪੁਸ਼ਗੀਸ਼ ਤੇ ਗਾਂ ਜਿਹੜਾ ਅਮਰਿਤਪਾਲ ਸਿੰਘ ਹੈਗਾ ਉਹ ਵੀ ਪੱਟੀ ਦਾ ਰਹਿਣ ਵਾਲਾ ਹੈਗਾ ਉਹਨੂੰ